ਸਤਿ ਸ੍ਰੀ ਅਕਾਲ ਦੋਸਤੋ, ਨਵੇਂ ਦਿਨ ਤੇ ਨਵੀਂ ਥਾਂ ਤੇ ਨਵੇਂ ਰਾਹ ਤੇ ਨਵੀਂ ਜਗ੍ਹਾ। ਮੈਂ ਪਹੁੰਚ ਗਿਆ ਆ ਰਿਮਨੀ ਤੇ ਨਵੇਂ ਦਿਨ ਵਿੱਚ ਤੁਹਾਡਾ ਸਵਾਗਤ ਕਰਦੇ ਆ। ਅਗਲੇ ਸਫ਼ਰ ਦੀ ਇੱਥੋਂ ਸ਼ੁਰੂਆਤ ਹੁੰਦੀ ਆ। ਆਪਣੇ ਨਾਲ ਤੁਹਾਨੂੰ ਵੀ ਲੈ ਕੇ ਚੱਲਦੇ ਆ ਇੱਕ ਨਵੇਂ ਦੇਸ਼, ਜੋ ਇਟਲੀ ਦੇ ਗੱਭੇ ਚਾਰੇ ਪਾਸੇ ਹੈਗਾ ਆ ਇਟਲੀ, ਤੇ ਉਹਦੇ ਗੱਭੇ ਹੈਗਾ ਆ ਇੱਕ ਦੇਸ਼ ਜਿਹਦਾ ਨਾਂ ਹੈਗਾ ਆ San Marino. ਉਸ ਦੇਸ਼ ਬਾਰੇ ਤੁਹਾਨੂੰ ਦੱਸੂਗਾ ਤੇ ਉਸ ਦੇਸ਼ ਦਾ ਇੱਕ ਯੋਧਾ ਹੋਇਆ ਆ ਤੇ ਉਹਦਾ ਇਤਿਹਾਸ ਵੀ ਬਹੁਤ ਵੱਡਾ ਆ, ਤੁਹਾਨੂੰ ਇਤਿਹਾਸ ਵੀ ਦੱਸੂਗਾ। ਚਲੋ ਮਿਲਦੇ ਆ ਉੱਥੇ ਪਹੁੰਚ ਕੇ। ਹਾਂਜੀ, ਮੈਂ ਪਹੁੰਚ ਗਿਆ ਹੈਗਾ ਆ San Marino ਤੇ ਤੁਹਾਨੂੰ ਦਿਖਾਲਦੇ ਆ ਵਿਊ। ਵਿਊ San Marino ਦਾ ਇਹ ਪਿੰਡ ਹੈਗਾ ਆ ਬੋਰਗੋ ਮਜੋਰੇ। ਇੱਥੇ ਆਪਾਂ ਪਹੁੰਚ ਗਏ ਆ। ਉੱਪਰੋਂ ਹੁਣ ਲੈਨੇ ਆ ਕੇਬਲ ਤਾਰ ਤੇ ਕੇਬਲ ਤਾਰ ਦੇ ਰਾਹੀਂ ਆਪਾਂ ਜਾਵਾਂਗੇ ਉੱਪਰ। San Marino, Marino ਨਾਂ ਦਾ ਇੱਕ ਇਹ ਯੋਧਾ ਸੀਗਾ ਤੇ ਉਹਦਾ ਨਾਂ ਇਸ ਕਰਕੇ ਪਿਆ ਸਨ, ਜਾਣੀ ਕਿ ਸਨ ਦਾ ਮਤਲਬ ਹੈਗਾ ਆ ਸੰਤ, ਤੇ ਮਰੀਨੋ, ਮਰੀਨੋ ਦਾ ਮਤਲਬ ਹੈਗਾ ਆ ਜੀ ਈਸਾਈ। ਦੇਖੋ ਵਿਊ। ਮਰੀਨੋ ਜੋ ਕਿ ਇਹ ਦਲਵੇਸ਼ੀਆ ਦਾ ਰਹਿਣ ਵਾਲਾ ਸੀ। ਇਹ ਪਹਿਲਾਂ ਆਪਣੇ ਕਹਿ ਸਕਦੇ ਆ ਰੋਮਨ ਸਮਾਜ ਦਾ ਹਿੱਸਾ ਸੀਗਾ, ਹੁਣ ਇਹ ਕ੍ਰੋਏਸ਼ੀਆ ਦਾ ਹਿੱਸਾ ਆ। ਇਹ ਮੈਨੂੰ ਲੱਗਦਾ ਲਗਭਗ ਇਹ 301 ਈਸਵੀ ਵਿੱਚ ਸ਼ੁਰੂ ਹੁੰਦੀ ਹੈ। ਰੋਮਨ ਸਮਾਜ ਦੇ ਵੇਲੇ ਈਸਾਈ ਧਰਮ ਤੇ ਬਹੁਤ ਉੱਪਰ ਜ਼ੁਲਮ ਕੀਤਾ।
ਉਸ ਤੋਂ ਬਾਅਦ ਇਹ ਹੁਣ ਤੱਕ ਆਜ਼ਾਦ ਦੇਸ਼ ਆ ਤੇ ਰੋਮਨ ਸਮਾਜ ਨੇ ਈਸਾਈ ਧਰਮ ਤੇ ਜ਼ੁਲਮ ਮਰੀਨੋ ਨਾ ਸਹਿੰਦੇ ਹੋਏ ਤੇ ਇੱਥੇ ਇੱਕ ਕੰਟਰੀ ਨਵੀਂ ਵਸਾਈ। ਦੇਖ ਲਓ, ਹਜੇ ਤੱਕ ਵੀ ਇਹ ਕੰਟਰੀ ਕਿਸੇ ਨਾਲ, ਇਟਲੀ ਨਾਲ ਵੀ ਨਹੀਂ ਰਲੀ। ਦੇਖ ਲਓ, ਇਟਲੀ ਦੇ ਵਿੱਚ ਹੋਣ ਕਰਕੇ ਵੀ ਇਹ ਕੰਟਰੀ ਦੇਖ ਲਓ ਹਜੇ ਵੀ ਇਕੱਲੀ ਆ, ਪਰ ਆਪਣੇ ਵਾਂਗੂ ਨਹੀਂ, ਜਿੱਦਾਂ ਆਪਣੇ ਦੇਖੋ ਹੁੰਦਾ ਆ ਕਿ ਕੋਈ ਵੀ ਛੋਟੀ ਜਿਹੀ ਕੰਟਰੀ ਨੂੰ ਨਾਲ ਧੱਕੇ ਨਾਲ ਹੀ ਰਲਾ ਲੈਂਦੇ ਆ, ਪਰ ਇੱਥੇ ਨਹੀਂ। ਦੇਖ ਲਓ, ਸਨ ਮਰੀਨੋ ਦੇ ਇੱਕ ਯੋਧੇ ਨੇ ਨਵੀਂ ਕੰਟਰੀ ਵਸਾਈ ਤੇ ਛੋਟੀ ਜਿਹੀ ਕੰਟਰੀ, ਮੈਨੂੰ ਲੱਗਦਾ ਲਗਭਗ ਇਹ 34,000 ਇਸ ਦੀ ਆਬਾਦੀ ਆ ਤੇ ਇਹ ਵਰਲਡ ਚੋਂ ਪੰਜਵੇਂ ਨੰਬਰ ਤੇ ਆਉਂਦਾ ਆ ਛੋਟਾ ਦੇਸ਼, ਤੇ ਯੂਰਪ ਚੋਂ ਤੀਜੇ ਨੰਬਰ ਤੇ ਆਉਂਦਾ ਆ। ਤੁਹਾਨੂੰ ਹੁਣ ਦਿਖਾਲਦੇ ਆ ਕੇਬਲ ਕਾਰ ਦੀ ਰਾਈਡ। ਹਾਂਜੀ, ਆਪਾਂ ਕੇਬਲ ਤਾਰ ਦੀ ਟਿਕਟ ਲੈ ਲਈ ਆ। ਟਿਕਟ, ਹਾਂਜੀ, ਇਹ ਜਾਂਦੀ ਹੈਗੀ ਆ ਹਰੇਕ 12 ਮਿੰਟ ਬਾਅਦ, ਤੇ ਇੱਥੋਂ ਤੁਸੀਂ ਟਿਕਟ ਲੈ ਸਕਦੇ ਆ। ਤੇ ਸਾਨੂੰ ਅੱਜ ਤੁਹਾਨੂੰ ਜਾ ਕੇ ਦਿਖਾਲਦਾ ਸਾਨੂੰ, ਪਰ ਸਾਨੂੰ ਅੱਜ ਮਿਲੀ ਹੈਗੀ ਆ ਟਿਕਟ ਤੇ ਜਾਣ ਦੀ ਤੇ ਆਉਣ ਦੀ 5 ਯੂਰੋ ਦੀ। ਤੇ ਤੁਹਾਨੂੰ ਇੱਥੋਂ ਟਾਈਮ ਵੀ, ਇਹ ਹੈਗੀਆਂ ਟਿਕਟਾਂ ਦਾ ਪ੍ਰਾਈਜ਼। ਤੇ ਇੱਥੋਂ ਆਪਾਂ ਹੁਣ ਕੇਬਲ ਤਾਰ ਲਵਾਂਗੇ। ਹਾਂਜੀ, ਅਸੀਂ ਲੈ ਲਈ ਹੈਗੀ ਆ ਰਾਈਡ ਤੇ ਵਿਊ ਚੈੱਕ ਕਰੋ ਕਿੰਨਾ ਵਧੀਆ ਆਉਂਦਾ ਉੱਪਰ ਨੂੰ। ਤੇ ਇਹ 'ਚ ਮੈਨੂੰ ਲੱਗਦਾ ਜੀ ਅਸੀਂ ਲੱਗਦਾ 20 ਕੁ ਜਣੇ ਆ ਕੇਬਲ ਰਾਈਡ ਰਾਹੀਂ।
Mal di panza dal panino di ieri.
ਬਰਫ਼ ਵਿੱਚ ਵਿਊ ਦੇਖੋ ਕਿੰਨਾ ਵਧੀਆ ਬਣਦਾ। ਤੇ ਆਪਾਂ ਕੇਬਲ ਕਾਰ ਰਾਹੀਂ ਪਹੁੰਚ ਗਏ ਉੱਪਰ।
ਤੇ ਸਨ ਮਰੀਨੋ ਦੀ ਇੱਕ ਹੋਰ ਖਾਸ ਗੱਲ ਆ, ਇਹ ਲਗਭਗ 61,000 ਸਕੁਏਅਰ ਕਿਲੋਮੀਟਰ ਦੇ ਵਿੱਚ ਫੈਲਿਆ ਆ ਤੇ ਇਹਦੀ ਲਗਭਗ ਕੀ ਦੋ ਰਾਸ਼ਟਰਪਤੀ ਬਣਦੇ ਆ, ਦੋ ਰਾਸ਼ਟਰਪਤੀ ਜਿੱਦਾਂ ਰਾਜ ਕਰਦੇ ਆ ਤੇ ਹਰੇਕ ਉਹ 6 ਮਹੀਨਿਆਂ ਬਾਅਦ ਚੇਂਜ ਹੁੰਦੇ ਆ। ਤੇ ਜਾਣੀ ਕਿ ਉਹ ਇੱਕ ਰਾਸ਼ਟਰਪਤੀ 6 ਮਹੀਨੇ ਰਾਜ ਕਰਦਾ ਆ ਤੇ ਦੂਜਾ 6 ਮਹੀਨੇ ਬਾਅਦ ਚੇਂਜ ਹੁੰਦਾ ਤੇ ਦੂਜਾ ਰਾਜ ਕਰਦਾ ਆ। ਜਾਣੀ ਕਿ ਹੁਣ ਉਸ ਤੋਂ ਬਾਅਦ ਜਦੋਂ ਸਨ ਮਰੀਨੋ ਇੱਥੇ ਪਹਾੜੀ ਤੇ ਆ ਕੇ ਵਸਿਆ ਸੀ, ਉਹਨੇ ਛੋਟਾ ਜਿਹਾ ਇੱਕ ਕਸਬਾ ਬਣਾਇਆ ਸੀਗਾ, ਜਿੱਦਾਂ ਪਿੰਡ ਬਣਾਇਆ ਸੀ, ਵਸਾਇਆ ਸੀ। ਉਹ ਤੋਂ ਬਾਅਦ ਤੇ ਰੋਮਨ ਅੰਪਾਇਰ ਨੇ ਉਹਨਾਂ ਤੇ ਬਹੁਤ ਜ਼ੁਲਮ ਕੀਤਾ ਤੇ ਉਹ ਤੋਂ ਬਾਅਦ ਉਹਨੇ ਇੱਕ ਇਹ ਨਵੀਂ ਕੰਟਰੀ ਬਣਾਤੀ। ਦੇਖ ਲਓ, ਜ਼ੁਲਮ ਇੰਨਾ ਹੁੰਦਾ ਸੀ ਈਸਾਈ ਧਰਮ ਤੇ, ਤੇ ਮਰੀਨੋ ਨੇ ਜੰਗਾਂ ਵੀ ਲੜੀਆਂ, ਜੰਗਾਂ ਲੜ ਕੇ ਜਾਣੀ ਕਿ ਇਹਨੇ ਆਪਣੀ ਛੋਟੀ ਜਿਹੀ ਇਹ ਕੰਟਰੀ ਬਣੀ ਜਿਹਦਾ ਨਾਂ ਹੈਗਾ ਆ ਸਨ ਮਰੀਨੋ। ਹਾਂਜੀ, ਜੋ ਅੱਗੇ ਆਪਣੇ ਟਾਵਰ ਆ, ਤਿੰਨ ਟਾਵਰ ਆ, ਉਹਨਾਂ ਦਾ ਵੀ ਇਤਿਹਾਸ ਤੁਹਾਨੂੰ ਉੱਪਰ ਜਾ ਕੇ ਦੱਸਦੇ ਆ ਕੀ ਕੀ ਇਤਿਹਾਸ ਆ ਉਹਨਾਂ ਦਾ। ਹਾਂਜੀ, ਆ ਪਹੁੰਚ ਗਏ ਆ ਤਕਤੀਲੀਆ ਸਨ ਮਰੀਨੋ। ਇਹਦੇ ਛੋਟੇ ਛੋਟੇ ਇੱਥੇ ਤੁਹਾਨੂੰ ਦਿਖਾਲਦਾ ਆ ਮਾਡਲ ਬਣੇ ਆ। ਆ ਹੈਗਾ ਆ ਮੋਂਤੇ ਤਿਤਾਨੋ। ਇਹ ਸਾਈਡ ਵਿਊ ਆ, ਸਨ ਮਰੀਨੋ ਦਾ ਸਾਈਡ ਵਿਊ ਆ। ਤੇ ਜੋ ਆਪਾਂ ਅੰਦਰ ਜਾ ਕੇ ਵੀ ਤੁਹਾਨੂੰ ਦਿਖਾ ਲਾਂਗੇ। ਤੇ ਆ ਹੈਗਾ ਆ ਪਬਲਿਕੋ ਦਾ ਸੈਂਟਰ ਆ, ਕਹਿ ਸਕਦੇ ਆ। ਪਲਾਸੋ ਪਬਲਿਕੋ, ਇਹ ਇੱਥੇ ਜਗ੍ਹਾ ਬਣੀਆਂ ਆ।
ਬਹੁਤ ਅੱਜ ਤਾਂ ਇੱਥੇ ਟੂਰਿਸਟ ਵੀ ਚੰਗਾ ਆਇਆ। ਤੇ ਬਾਕੀ ਤੁਹਾਨੂੰ, ਹਾਂਜੀ, ਅੰਦਰ ਜਾ ਕੇ ਦਿਖਾਉਣੇ ਆ। ਤੇ ਇੱਥੇ ਦੇਖੋ, ਉਹਨਾਂ ਛੋਟੀਆਂ ਛੋਟੀਆਂ ਦੁਕਾਨਾਂ ਵੀ ਆ। ਪਰ ਇੱਥੇ ਇੱਕ ਹੋਰ ਖਾਸ ਗੱਲ ਆ ਕਿ ਇਟਲੀ ਦੇ ਨਾਲੋਂ ਇੱਥੇ ਮਹਿੰਗਾਈ ਬਹੁਤ ਘੱਟ ਆ। ਜਾਣੀ ਕਿ ਉਹਦੇ ਹਿਸਾਬ ਨਾਲ ਇੱਥੇ ਬਹੁਤ ਸਸਤਾ ਸਮਾਨ ਮਿਲ ਜਾਂਦਾ, ਕੁਛ ਵੀ ਤੁਸੀਂ ਲੈਣਾ ਹੋਵੇ। ਤੇ ਇੱਥੋਂ ਜਾਣੀ ਕਿ ਇਟਲੀ ਦੇ ਲੋਕ ਵੀ ਇੱਥੇ ਆ ਕੇ ਕੰਮ ਕਰਦੇ ਆ ਤੇ ਇੱਥੇ ਦੇ ਲੋਕ ਉਹ ਇਟਲੀ 'ਚ ਜਾ ਕੇ ਕੰਮ ਕਰਦੇ ਆ। ਤੇ ਮਹਿੰਗਾਈ ਬਹੁਤ ਘੱਟ ਆ ਇਟਲੀ ਦੇ ਮੁਕਾਬਲੇ। ਇੱਥੋਂ ਦੇਖੋ ਕਿੰਨਾ ਵਧੀਆ ਵਿਊ ਆਉਂਦਾ। ਤਕਰੀਬਨ ਉੱਚੀ ਪਹਾੜੀ ਤੇ ਹੋਣ ਕਰਕੇ ਇੱਥੇ ਬਰਫ਼ ਵੀ ਜਿੱਦਾਂ ਜਲਦੀ ਪੈ ਜਾਂਦੀ ਆ। ਬਹੁਤ ਟੂਰਿਸਟ ਵੀ ਬਹੁਤ ਆਏ ਆ ਇੱਥੇ। ਸਾਰੇ ਆਪਣਾ ਆਪਣਾ ਇੰਜੋਏ ਕਰ ਰਹੇ ਆ। ਤੁਸੀਂ ਆਉਣਾ ਹੋਵੇ ਤਾਂ ਇੱਥੇ ਆਪਣਾ ਕੋਈ ਵੀ ਇਸ ਕੰਟਰੀ 'ਚ ਕੋਈ ਏਅਰਪੋਰਟ ਨਹੀਂ ਹੈਗਾ, ਤੁਸੀਂ ਏਅਰਪੋਰਟ ਇਟਲੀ ਉਤਰ ਸਕਦੇ ਆ। ਸੈਂਟਰ 'ਚ ਜਾ ਕੇ ਦਿਖਾਉਣੇ ਆ ਆਪਣੇ, ਦੇਖੋ ਕਿੰਨਾ ਵਧੀਆ ਬਣਾਇਆ ਆ। ਓਏ ਹੋਏ ਹੋਏ, ਠੰਡ ਬਹੁਤ ਆ, ਹੱਥ ਠਰ ਰਹੇ ਆ ਬਹੁਤ ਜ਼ਿਆਦਾ। ਇਹ ਹੈਗਾ ਆ ਪਿਆਸਾ ਲਿਬਰਤਾ, ਯਾਨੀ ਕਿ ਲਿਬਰਤਾ ਦਾ ਭਾਵ ਕਿ ਆਜ਼ਾਦੀ। ਇਹ ਆਜ਼ਾਦੀ ਨੂੰ ਹੀ ਜ਼ਿਆਦਾ ਪ੍ਰਮੋਟ, ਪਿਆਸਾ ਦੱਲਾ ਲਿਬਰਤਾ ਇਹਦਾ ਨਾਂ ਆ, ਯਾਨੀ ਕਿ ਆਜ਼ਾਦੀ ਦੇ ਨਾਂ ਤੇ ਸੈਂਟਰ ਦਾ ਨਾਂ ਰੱਖਿਆ ਆ।
ਹਾਂਜੀ, ਆਹ ਮੂਰਤੀ ਬਣਾਈ ਹੈਗੀ ਆ, ਆਜ਼ਾਦੀ ਦਾ ਸੰਕੇਤ ਦਿੰਦੀ ਆ। ਇਹਦੇ ਜਿਹੜਾ ਸਿਰ ਤੇ ਉੱਪਰ ਬਰਫ਼ ਕਰਕੇ ਦੀਂਹਦਾ ਨਹੀਂ ਹੈਗਾ, ਸਿਰ ਤੇ ਉੱਪਰ ਜਿਹੜਾ ਤਾਜ ਆ ਨਾ, ਉਹ ਤਿੰਨ ਟਾਵਰ ਜਿਹੜੇ ਆ, ਉਹ ਸਿਰ ਦੇ ਤਾਜ ਦੇ ਉੱਪਰ ਤਿੰਨ ਟਾਵਰ ਬਣੇ ਹੋ ਆ। ਇਹ ਬਹੁਤ ਲੋਕੀ ਇੱਥੇ ਦੇਖੋ, ਬਾਰਾਂ ਵੀ ਫੁੱਲ ਆ ਇੱਥੇ, ਪਰ ਵਧੀਆ ਆ। ਹਾਂਜੀ, ਇਹ ਹੈਗੀ ਆ ਜੀ ਇਹਦੀ ਮਰੀਨੋ ਦੀ ਮੇਨ ਪੇਂਟਿੰਗ, ਕਿ ਮਰੀਨੋ ਇਹ ਉਹ ਦੱਸ ਰਹੀ ਆ ਕਿ ਮਰੀਨੋ ਸਵਰਗ ਵਿੱਚੋਂ ਆ ਰਿਹਾ ਹੈ ਅਤੇ ਆਪਣੇ ਲੋਕਾਂ ਨੂੰ ਆਜ਼ਾਦੀ ਤੇ ਸੁਤੰਤਰਤਾ ਦੇ ਰਿਹਾ ਹੈ। ਪੇਂਟਿੰਗ ਦੇਖੋ, ਕਿੰਨੀ ਵਧੀਆ ਪੇਂਟਿੰਗ ਆ। ਇਹ ਆਜ਼ਾਦੀ ਦਾ ਸਬੂਤ ਆ। ਸੰਸਦ ਚੈੱਕ ਕਰੋ, ਕਿੰਨੀ ਵਧੀਆ ਸੰਸਦ ਬਣਾਈ ਹੋਈ ਨੀ, ਸੰਸਦ ਘਰ। ਜਿਹੜਾ ਸਾਰਿਆਂ ਤੋਂ ਉੱਚਾ ਟਾਵਰ ਆ ਤੇ ਉਹਦਾ ਇਤਿਹਾਸ ਦੱਸਦੇ ਆ। ਪੌੜੀਆਂ ਚੜ੍ਹ ਕੇ ਉੱਪਰ ਜਾਣਾ ਪੈਂਦਾ ਤੇ ਇਹਦਾ ਗੋਹੇਤਾ ਟਾਵਰ ਦਾ ਵੀ ਇੱਕ ਬਹੁਤ ਵੱਡਾ ਰੋਲ ਆ।
E lì com'è il...
ਉਹ ਉੱਪਰ ਪੌੜੀਆਂ, ਹਜੇ ਕਈ ਪੌੜੀਆਂ ਆ ਚੜ੍ਹਨੇ ਨੂੰ।
ਚੱਲਦੇ ਆ ਉੱਪਰ। ਇਹ ਟਾਵਰ ਸਾਰਿਆਂ ਤੋਂ ਉੱਚਾ ਆ, ਉਹੀ ਤੁਹਾਨੂੰ ਜਿਹੜਾ ਪਹਿਲਾਂ ਦੱਸਿਆ ਸੀਗਾ। ਤੇ ਇੱਥੋਂ ਕਰਦੇ ਆ ਐਂਟਰੀ ਤੇ ਤੁਹਾਨੂੰ ਇੱਕ ਵਧੀਆ ਜਿਹੀ ਦਿਖਾਉਣੇ ਆ ਜਗ੍ਹਾ ਪੌੜੀਆਂ 'ਚੋਂ ਚੜ੍ਹ ਕੇ। ਤੇ ਚੱਲਦੇ ਆ ਉੱਪਰ। ਆਹ ਬਹੁਤ ਵਧੀਆ ਵਿਊ ਆਉਂਦਾ ਆ। ਦੇਖੋ ਕਿੱਦਾਂ ਚੜ੍ਹ ਕੇ ਜਾਣਾ ਪੈਂਦਾ। ਓਏ ਹੋਏ, ਆਹ ਕੰਮ ਔਖਾ ਹੀ ਆ। ਹੋਰ ਉੱਪਰ ਪੌੜੀਆਂ ਆ, ਚੱਲਦੇ ਆ ਉੱਪਰ ਨੂੰ। ਬਹੁਤ ਪੁਰਾਣਾ ਆ, ਦੇਖ ਲਓ, ਇਹਨੀ ਪੁਰਾਣੀਆਂ ਚੀਜ਼ਾਂ ਕਿੱਦਾਂ ਸਾਂਭ ਸਾਂਭ ਰੱਖੀਆਂ ਆ ਸਾਰੀਆਂ ਨਾ। ਪੌੜੀਆਂ ਵੀ ਪੁਰਾਣੀਆਂ ਆ, ਪੁਰਾਣੇ ਜ਼ਮਾਨੇ ਦੇ ਦਰਵਾਜ਼ੇ, ਪੁਰਾਣੇ ਜ਼ਮਾਨੇ ਦੇ। ਹੋਰ ਉੱਪਰ ਚੱਲਦੇ ਆ। ਹਾਂਜੀ, ਮੈਂ ਆ ਗਿਆ ਉੱਪਰ। ਪਹਾੜ ਸਾਰਿਆਂ ਤੋਂ ਉੱਚਾ, ਵਿਊ ਦੇਖੋ ਤੁਸੀਂ। ਸ਼ਹਿਰ ਦਾ ਵਿਊ ਆਉਂਦਾ ਆ ਵਿੱਚ। ਇਹਦੇ ਵਿੱਚ ਹਾਂਜੀ ਜੇਲ੍ਹਾਂ ਵੀ ਆ ਤੇ ਉਦੋਂ ਇਹਨੂੰ ਟਾਵਰ ਨੂੰ ਜੇਲ੍ਹ ਦੇ ਤੌਰ ਤੇ ਵੀ ਵਰਤਿਆ ਜਾਂਦਾ ਸੀਗਾ। ਤੇ ਆਹ ਹੈਗੀਆਂ ਹਾਂਜੀ ਜੇਲ੍ਹਾਂ। ਇਹ ਸਾਰੇ ਜਿੰਨੇ ਵੀ ਇੱਥੇ ਟਾਵਰ ਆ, ਉਹ ਦਿਖਾਏ ਆ। ਇਹ ਦੇਖੋ, ਪੁਰਾਣੇ ਪੁਰਾਣੇ ਜ਼ਮਾਨੇ ਦੀਆਂ ਜੇਲ੍ਹਾਂ।
ਤਾਕੀਆਂ ਦੇਖੋ ਕਿੰਨੀਆਂ ਛੋਟੀਆਂ, ਕੰਧਾਂ ਦੇ ਕਿੱਡੀਆਂ ਕਿੱਡੀਆਂ ਮੋਟੀਆਂ ਆ, ਬਾਹਲਾ ਮਜ਼ਬੂਤ ਬਣਾਇਆ ਆ। ਇੱਥੇ ਇੱਕ ਇਹਦੇ ਵਿੱਚ ਸਕਰੀਨ ਲੱਗੀ ਆ, ਉਹ ਥੋੜ੍ਹੀ ਫੋਟੋ ਦੀਂਹਦੀ ਆ। ਕੰਧਾਂ ਹੈਗੀਆਂ ਸਾਰੀਆਂ ਪੱਥਰ ਦੀਆਂ ਜੇਲ੍ਹ ਦੀਆਂ। ਇਹਦੇ ਵਿੱਚ ਇਹ ਵੀ ਤੁਸੀਂ ਕਹਿ ਸਕਦੇ ਆ ਜਿੱਦਾਂ ਆਹ ਹਥਿਆਰ ਆ। ਇਹਦੇ ਵਿੱਚ ਇਹ ਵੀ ਕਹਿ ਸਕਦੇ ਆ ਜਦੋਂ ਮੋਰਚੇ ਲੱਗਦੇ ਸੀਗੇ ਤਾਂ ਇਹਨਾਂ ਵਿੱਚੋਂ ਵੀ ਜਾਂ ਜੰਗ ਹੁੰਦੀ ਸੀਗੀ, ਉਹਦੇ ਨਾਲ ਇੱਥੋਂ ਵੀ ਜੰਗ ਲੜੀ ਜਾਂਦੀ ਸੀਗੀ। ਹਾਂਜੀ, ਹੁਣ ਆਪਾਂ ਪਹੁੰਚ ਗਏ ਆ, ਇਹਦਾ ਨਾਂ ਹੈਗਾ ਆ ਚੇਸਤਾ ਟਾਵਰ ਤੇ ਇਹਦੇ ਵਿੱਚ ਪੁਰਾਣੇ ਹਥਿਆਰ ਤੇ ਮਿਊਜ਼ੀਅਮ ਉਹ ਦਿਖਾਉਂਦੇ ਆ ਤੁਹਾਨੂੰ। ਹੌਲੀ ਹੌਲੀ ਕਰਦੇ ਕਰਾਉਂਦੇ ਪਹੁੰਚ ਗਏ ਇੱਥੇ। ਬਰਫ਼ 'ਚ ਜ਼ਿਆਦਾ ਔਖਾ ਹੋ ਜਾਂਦਾ ਤੁਰ ਤੁਰ ਕੇ। ਦੇਖੋ ਦਰਖਤਾਂ ਦੇ ਕਿੰਨੀ ਵਧੀਆ, ਇੱਥੇ ਵੀ ਝੰਡਾ ਲੱਗਾ ਆ। ਇੱਥੇ ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ। ਹਾਂਜੀ, ਐਂਟਰੀ। Prego, prego. ਇਹ ਹੈਗੇ ਆ ਪੁਰਾਣੇ ਹਥਿਆਰ। ਇਹ ਹੈਗੀਆਂ ਆ ਜੈਕਟਾਂ ਲੜਾਈ ਦੀਆਂ, ਬਹੁਤ ਵਧੀਆ। ਸਾਰਾ ਕੁਝ ਪੁਰਾਣਾ ਆ, ਦੇਖੋ ਪੁਰਾਣਾ ਰੱਖਿਆ ਆ ਨਹੀਂ ਸਾਂਭ ਕੇ ਵਿਰਾਸਤ। ਦੇਖ ਲਓ, ਇਹ ਹਥਿਆਰਾਂ ਨੇ ਕਿੰਨੀਆਂ ਜੰਗਾਂ ਲੜੀਆਂ ਆ। ਅੱਜ ਵੀ ਇਹ ਸਾਂਭ ਕੇ ਰੱਖੀਆਂ ਆ। ਹਾਂਜੀ, ਆਪਾਂ ਘੁੰਮ ਲਿਆ ਸਨ ਮਰੀਨੋ, ਬਹੁਤ ਵਧੀਆ ਦੇਸ਼ ਆ। ਤੇ ਜਿੱਦਾਂ ਜੋ ਜੇ ਤੁਹਾਨੂੰ ਵਧੀਆ ਲੱਗਾ ਇਨਫੋਰਮੇਸ਼ਨ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਪਿਛਲੀ ਵੀਡੀਓ 'ਚ ਬਹੁਤ ਵਧੀਆ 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 ਸੋਹਣੇ ਕਮੈਂਟ ਆਏ ਤੇ ਇਸੇ ਤਰ੍ਹਾਂ ਇਸ ਤੇ ਵੀ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਅਗਲੇ ਦਿਨ ਤੇ ਅਗਲੀ ਥਾਂ। ਸਤਿ ਸ੍ਰੀ ਅਕਾਲ ਜੀ।